ਉਹ ਦੋਹਾਂ ਮੁਲਕਾਂ ਦੇ ਹਾਕਮੋ, ਦੋਹਾਂ ਮੁਲਕਾਂ ਦੇ ਹਾਕਮੋ, ਕਰੋ ਨਾ ਇਹ ਕਹਿਰ। ਹੋ ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ, ਹੋ ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ। ਹੋ ਤੁਸੀਂ ਕਿਹੜਾ ਜੰਗ ਵਿੱਚ ਮੂਹਰੇ ਹੋ ਕੇ ਲੜਨਾ? ਹੋ ਦੇਸ਼ ਦੇ ਜਵਾਨਾਂ ਨੇ ਤਾਂ ਜਾਂ ਜਨਤਾ ਨੇ ਮਰਨਾ, ਹੋ ਦੇਸ਼ ਦੇ ਜਵਾਨਾਂ ਨੇ ਜਾਂ ਜਨਤਾ ਨੇ ਮਰਨਾ। ਹੋ ਵੰਡੀਏ ਪਿਆਰ, ਸਦਾ ਰਹੀਏ ਨਿਰਵੈਰ। ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ, ਹੋ ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ। ਹੋਰ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਹੋਰ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਜ਼ਿਆਦਾ ਨੁਕਸਾਨ ਤਾਂ ਪੰਜਾਬ ਨੇ ਹੈ ਸਹਿਣਾ, ਹੋ ਜ਼ਿਆਦਾ ਨੁਕਸਾਨ ਤਾਂ ਪੰਜਾਬ ਨੇ ਹੈ ਸਹਿਣਾ। ਘੁਲ ਜੂ ਹਵਾਵਾਂ ਵਿੱਚ, ਘੁਲ ਜੂ ਹਵਾਵਾਂ ਚ ਬਰੂਦ ਵਾਲਾ ਜ਼ਹਿਰ। ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ, ਜੰਗ ਤੋਂ ਬਗੈਰ। ਜਦੋਂ ਬੰਬਾਂ ਦੀ ਆਵਾਜ਼ ਭੈੜੀ ਆਮਦੀ, ਜਦੋਂ ਜਦੋਂ ਬੰਬਾਂ ਦੀ ਆਵਾਜ਼ ਭੈੜੀ ਆਮਦੀ, ਮੋਗੇ ਵਾਲਾ ਸੋਨੀ ਖੈਰ ਮੰਗਦਾ ਅਵਾਮ ਦੀ, ਹੋ ਮੋਗੇ ਵਾਲਾ ਸੋਨੀ ਖੈਰ ਮੰਗਦਾ ਅਵਾਮ ਦੀ। ਸੁਖੀ ਬਸਦੇ ਹੀ ਰਹਿਣ, ਸੁਖੀ ਵਸਦੇ ਹੀ ਰਹਿਣ ਸਦਾ ਪਿੰਡ ਅਤੇ ਸ਼ਹਿਰ। ਹੋ ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ, ਹੋ ਕਰੋ ਮਸਲੇ ਦਾ ਹੱਲ ਕੋਈ ਜੰਗ ਤੋਂ ਬਗੈਰ, ਜੰਗ ਤੋਂ ਬਗੈਰ ਹੱਲ ਕਰੋ ਜੰਗ ਤੋਂ ਬਗੈਰ।